ਇੱਕ ਇਨਫੋਰਮੇਸ਼ਨ ਜੀ ਮੈਂ ਪੜ੍ਹੀ ਸੀਗੀ, ਕੈਨੇਡਾ ਦੇ ਵਿੱਚ ਕਹਿੰਦੇ ਕਿ ਜਿਹੜੇ ਬੱਚੇ ਪਹਿਲਾਂ ਜਿਵੇਂ ਕੋਈ ਯੂਨੀਵਰਸਿਟੀ ਜਾਂ ਕਾਲਜ ਚੇਂਜ ਕਰਦੇ ਸੀ ਤਾਂ ਉਦੋਂ ਈਜ਼ੀਲੀ ਉਹ ਕਰ ਸਕਦੇ ਸੀ, ਪਰ ਹੁਣ ਉਹਨਾਂ ਨੇ ਨਵੇਂ ਜਿਹੜੇ ਆ ਕਾਨੂੰਨ ਆਪਣੇ ਕਹਿ ਲਓ ਸਿਧਾਂਤ ਬਦਲਤੇ ਆ। ਜੇ ਕਹਿੰਦੇ ਵੀ ਤੁਸੀਂ ਕੋਈ ਯੂਨੀਵਰਸਿਟੀ ਜਾਂ ਕਾਲਜ ਚੇਂਜ ਕਰਨਾ ਹੈ, ਇੱਕ ਤੇ ਤੁਹਾਡੀ ਫੀਸ ਦੁਬਾਰਾ ਤੋਂ ਭਰਨੀ ਪੈਣੀ ਹੈ, ਜਿਹੜੀ ਪਹਿਲਾਂ ਵਾਲੇ ਕਾਲਜ ਦੇ ਵਿੱਚ ਤੁਸੀਂ ਭਰਤੀ ਹੈ ਉਹ ਤੁਹਾਡੀ ਐਵੇਂ ਜਾਣੀ ਹੈ, ਉਹ ਗਿਣੀ ਨਹੀਂ ਜਾਣੀ। ਤੇ ਕੁਛ ਦਿਨ ਵੀ ਉਹਨਾਂ ਨੇ ਫਿਕਸ ਕਰਤੇ ਕਿ ਜੇ ਓਨੇ ਦਿਨਾਂ ਦੇ ਵਿੱਚ ਤੁਹਾਨੂੰ ਨਵਾਂ ਕਾਲਜ ਉਹਦੇ ਵਿੱਚ ਸੀਟ ਨਹੀਂ ਮਿਲਦੀ ਤੇ ਫਿਰ ਤੁਹਾਨੂੰ ਉੱਥੋਂ ਛੱਡ ਕੇ ਆਉਣਾ ਪੈਣਾ। ਇਹ ਉਹਨਾਂ ਨੇ ਜਿਹੜੇ ਨਵੇਂ ਆਪਦੇ ਬਦਲਾਅ ਤੇ ਕੰਮ।
ਦੇਖੋ, ਮੈਂ immigration ਦੇ ਮਾਮਲਿਆਂ 'ਚ ਨਾ ਬਹੁਤੀ ਜਾਣਕਾਰੀ ਨਹੀਂ ਰੱਖਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਜਾਂ ਇੰਟਰਨੈਸ਼ਨਲ ਸਟੂਡੈਂਟਾਂ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ।
ਜੀ। ਹੂੰ।
ਮੈਂ ਤਾਂ ਕਿਤੇ ਦਿੱਲੀ ਵਾਲਾ ਏਅਰਪੋਰਟ ਨਹੀਂ ਵੇਖਿਆ। ਆਪਾਂ ਤੇ ਸਿੱਧੀ ਗੱਲ ਆ, ਆਪਾਂ ਤੇ ਉਹ ਕਹਿ ਲਓ ਕਿ ਬਈ ਖੂਹ ਦੇ ਡੱਡੂ ਹੈਗੇ ਆ।
ਜੀ।
ਪਰ ਗੱਲ ਇਹ ਕਿ ਕੈਨੇਡਾ ਬਈ ਆਪਦੇ ਹਿਸਾਬ ਕਿਤਾਬ ਨਾਲ ਉਹ ਚੀਜ਼ਾਂ ਨੂੰ ਸੈੱਟ ਕਰ ਰਿਹਾ,
ਹੂੰ।
ਸੈੱਟ ਕਰ ਰਿਹਾ, ਨਿਯਮ ਬਦਲੇ ਜਾ ਰਹੇ ਆ। ਹਾਲਾਂਕਿ ਇਹ ਵੀ ਖਬਰ ਸੀ ਕਿ ਘੰਟੇ ਕੁਝ ਵਧਾਏ ਜਾ ਰਹੇ ਆ, ਉਹਦਾ ਫਾਇਦਾ ਜ਼ਰੂਰ ਮਿਲੇਗਾ।
ਜੀ ਜੀ। ਹੂੰ।
ਤਾਂ ਨਿਯਮ ਹੋ ਸਕਦਾ, ਟਰੂਡੋ ਤੇ ਖੁਦ ਮੰਨ ਰਹੇ ਕਿ ਸਾਡੀ ਵੀਜ਼ਾ ਪਾਲਿਸੀ 'ਚ ਕਿਤੇ ਨਾ ਕਿਤੇ ਲੈਕ ਰਹਿ ਗਿਆ, ਤਾਂ ਉਹਦਾ ਫਾਇਦਾ ਕੁਝ ਸੰਸਥਾਵਾਂ ਨੇ ਵੀ ਉਠਾਇਆ ਤੇ ਕੁਝ ਅਨਸਰਾਂ ਨੇ ਵੀ ਉਠਾਇਆ, ਉਹ ਤੇ ਮੰਨ ਰਹੇ ਨੇ ਹੁਣ।
ਹੂੰ। ਜੀ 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 ਜੀ।
ਤਾਂ ਉਹ ਚੀਜ਼ ਨੂੰ ਠੀਕ ਕੀਤਾ ਜਾ ਰਿਹਾ, ਕਿਉਂਕਿ ਅਗਾਂਹ ਇਲੈਕਸ਼ਨ ਆ, 2025 ਚ ਉੱਥੇ ਇਲੈਕਸ਼ਨ ਆ ਸਾਹਿਬ, ਤਾਂ ਕਰਕੇ ਉਹ ਕਦਮ ਚੁੱਕੇ ਜਾ ਰਹੇ।
ਹੂੰ।
ਹੁਣ ਕਿਹੜੇ ਕਿਹੜੇ ਆ, ਮੈਂ ਜਿਵੇਂ ਤੁਹਾਨੂੰ ਦੱਸਿਆ, ਇੱਕ ਤੇ ਮੈਨੂੰ ਉਹਨਾਂ ਦੀਆਂ ਸਕੀਮਾਂ ਦਾ ਨਾਂ ਨਹੀਂ ਪਤਾ, ਅਸੀਂ ਤਾਂ ਇੱਥੇ ਵਾਲੀਆਂ ਮਸਾਂ ਯਾਦ ਕਰਦੇ ਹਾਂ, ਇਹ ਫਲਾਣੀ ਹੈ ਜੀ, ਫਲਾਣੀ ਹੈ ਜੀ, ਢਮਕਾਣੀ ਹੈ।
ਜੀ। <laughs> ਬਿਲਕੁਲ। ਜੀ।
ਪਰ ਉਹ ਜਿਹੜੇ ਆ ਉਹ ਆਪਦੇ ਹਿਸਾਬ ਕਿਤਾਬ ਨਾਲ ਹੁਣ ਉੱਥੇ ਸੈੱਟ ਕਰ ਰਹੇ, ਡੈਮੇਜ ਕੰਟਰੋਲ ਕਰ ਰਹੇ ਟਰੂਡੋ ਸਾਹਿਬ। ਉਹ ਤਾਂ ਮੰਨੇ ਨੇ ਆ 2-4 ਦਿਨ ਪਹਿਲਾਂ ਕਿ ਸਾਡੀ ਵੀਜ਼ਾ ਪਾਲਿਸੀ ਦਾ ਫਾਇਦਾ ਚੁੱਕਿਆ ਗਿਆ, ਤੇ ਸ਼ਾਇਦ ਉਹਦਾ ਹੀ ਹਿੱਸਾ ਹੋਏਗਾ।
ਹੂੰ ਹੂੰ। ਜੀ। ਹੂੰ ਹੂੰ।
ਬਾਕੀ ਮੈਂ ਮਾਫ ਕਰਨਾ, ਮੈਨੂੰ ਕੋਈ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ।
ਜੀ ਜੀ। ਚਲੋ ਮੈਨੂੰ ਵੀ ਇੰਨੀ ਕੁ ਇਨਫੋਰਮੇਸ਼ਨ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰਤੀ ਹੈ। ਪਰ ਚਲੋ ਕੁੱਲ ਮਿਲਾ ਕੇ ਇਹ ਹੈ ਮਿੰਟੂ ਜੀ ਕਿ ਪਿਛਲੇ ਟਾਈਮ ਦੇ ਵਿੱਚ ਉਹਨਾਂ ਨੇ ਜਿਹੜੀਆਂ ਸਖਤੀਆਂ ਕੀਤੀਆਂ ਉਹ ਉਹਨਾਂ ਦੇ ਫਾਇਦੇ ਵਾਸਤੇ ਜ਼ਰੂਰ ਹੋਈਆਂ, ਉਹਦੇ ਕਰਕੇ ਇੱਥੇ immigration ਪ੍ਰਭਾਵਿਤ ਹੋਇਆ ਤੇ ਕੁਝ ਕਾਲਜਾਂ ਵਗੈਰਾ ਨੂੰ ਫਾਇਦਾ ਵੀ ਹੋ ਗਿਆ ਲੋਕਲ ਨੂੰ।
ਉੱਥੇ ਕਾਲਜਾਂ ਦੇ ਵਿੱਚ ਬਥੇਰਾ ਇੱਧਰ ਉੱਧਰ ਦਾ ਕੰਮ ਹੈਗਾ।
ਜੀ।
ਉੱਧਰਲੇ ਲੋਕ ਦੱਸਦੇ ਆ ਕਿ ਕਿਸ ਤਰ੍ਹਾਂ ਕਾਲਜਾਂ ਦੇ ਨਾਮ ਤੇ ਮਤਲਬ ਕਿ ਕੰਮ ਚੱਲਿਆ, ਕੰਮ ਬਥੇਰਾ ਚੱਲਿਆ ਉੱਥੇ।
ਹੂੰ ਹੂੰ ਹੂੰ।
ਹੁਣ ਉਹ ਜਿਹੜਾ ਚੱਲਿਆ ਚੋਰ ਮੋਰੀਆਂ ਜਿਹੜੀਆਂ ਉਹ ਠੀਕ ਕਰਨਗੇ, ਪਰ ਇੰਨਾ ਜ਼ਿਆਦਾ ਕੰਮ ਵਿਗੜ ਗਿਆ ਹੈ ਕਿ ਕੈਨੇਡਾ ਦਾ ਜਿਹੜਾ ਆਰਥਿਕ ਢਾਂਚਾ ਹੈ ਉਹ ਐ ਸਹੀ ਰਫਤਾਰ ਫੜਨ ਤੇ ਮੈਨੂੰ ਲੱਗਦਾ ਕਿ ਹਾਲੇ 4-5 ਸਾਲ ਦਾ ਟਾਈਮ ਲੈ ਜਾਊਗਾ ਜੇ ਚੰਗੀ ਤਰ੍ਹਾਂ ਉਹ ਕੰਮ ਕਰੂਗੇ।
ਜੀ। ਹੂੰ ਹੂੰ। ਲੈ ਜਾਊਗਾ। ਜੀ ਜੀ ਜੀ।
ਨਹੀਂ ਤਾਂ ਬੜੀ ਵਧੀਆ ਉਹਨਾਂ ਦਾ ਇਕਨੋਮੀ, ਉਹਨਾਂ ਦਾ ਸਿਸਟਮ ਸੀ, ਉਹ ਸਾਰਾ ਗੜਬੜਾ ਗਿਆ।
ਹੂੰ।
ਅੱਜ ਤੁਸੀਂ ਦੇਖੋ ਕਿ ਡਾਕਟਰ ਦੇ ਅਪਾਇੰਟਮੈਂਟ ਉਹਨਾਂ ਵਾਸਤੇ ਇੱਕ ਚੈਲੰਜ ਹੈ।
ਬਿਲਕੁਲ, ਇਹ ਬਹੁਤ ਵੱਡੀ ਸਮੱਸਿਆ ਜੀ ਉੱਥੇ।
ਇਹ ਬਹੁਤ ਘਰ ਉੱਥੇ ਚੈਲੰਜ ਹੈ ਸਰ, ਜੌਬ ਉੱਥੇ ਚੈਲੰਜ ਹੈ ਸਰ।
ਹੂੰ। ਜੀ ਜੀ ਜੀ।
ਸਟ੍ਰੈਸ ਕਰਕੇ ਇੱਥੋਂ ਗਏ ਸਟੂਡੈਂਟ ਮਰ ਰਹੇ ਨੇ।
ਮਰ ਰਹੇ ਨੇ ਸਭ।
ਬਿਲਕੁਲ ਬਿਲਕੁਲ ਬਿਲਕੁਲ। ਮੇਰੇ ਵੀ ਇੱਕ ਦੋ ਦੋਸਤ ਹੈਗੇ ਨੇ, ਉਹ ਕੋਈ ਕਈ ਵਾਰੀ ਆਪਰੇਟ ਵਗੈਰਾ ਕੋਈ ਕਰਾਉਣਾ ਪੈਂਦਾ ਤੇ ਇੰਡੀਆ ਆਉਣਾ ਪੈਂਦਾ। ਉਹ ਕਹਿੰਦੇ ਭਾਈ ਸਾਡੇ ਤੇ ਇੱਥੇ ਬੜੀਆਂ ਔਖੀਆਂ ਅਪੁਆਇੰਟਮੈਂਟਾਂ ਤੇ ਬੜੀਆਂ ਲੰਬੀਆਂ ਅਪੁਆਇੰਟਮੈਂਟਾਂ ਮਿਲਦੀਆਂ ਨੇ।
ਹਾਂਜੀ ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਜੀ।
ਬਿਲਕੁਲ ਜੀ, ਬੱਲੀ ਸਾਹਿਬ ਕਹਿ ਰਹੇ ਨੇ ਕਿ ਏਅਰਪੋਰਟ ਤੇ ਵੀ ਸਖਤੀ ਕੀਤੀ ਹੈ, ਚੈਕਿੰਗ ਵਾਲੇ ਜਿਹੜੇ ਉਹਨਾਂ ਦੇ ਤਰੀਕੇ ਉਹ ਵੀ ਕਹਿੰਦੇ ਉਹਨਾਂ ਨੇ ਕੜੇ ਕਰਤੇ ਆ। ਖੈਰ ਭਾਈ ਉਹ ਉਹਨਾਂ ਦੀ ਮਰਜ਼ੀ ਹੈ ਹੁਣ ਉਹਨਾਂ ਦਾ।
ਕੜੇ ਕੜੇ ਆਪਾਂ ਕੜੇ ਕਹਿੰਦੇ ਆ, ਆਹ ਜਿਹੜੇ ਕੜੇ ਹੁੰਦੇ ਆ ਕੜੇ, ਆਪਣੇ ਕੋਲ ਸ਼ਬਦ ਹੈ ਕਰੜੇ, ਤੁਸੀਂ ਤੇ ਲੇਖਕ ਹੋ, ਕਰੜੇ।
ਜੀ। ਕਰੜੇ ਜੀ।
ਆਪਾਂ ਕੜਾ, ਕੜਾ ਉਹ ਹਿੰਦੀ ਦਾ ਸ਼ਬਦ ਹੈ ਕਿ ਕੜੀ ਨਿੰਦਾ ਕੀ, ਆਪਣੇ ਕੋਲ ਕਰੜੀ, ਕਰੜੀ, ਹਾਂਜੀ ਕਰੜੀ ਨਿੰਦਾ ਕੀਤੀ, ਆਪਣੇ ਕੋਲ ਇਹ ਸ਼ਬਦ ਹੈਗਾ।
ਹੂੰ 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 ਕਰੜੇ ਸਖਤ ਕਹਿ ਲਓ ਨਾ, ਤਕੜੇ ਕਰਤੇ ਭਾਈ। ਜੀ ਜੀ।
ਪਰ ਜ਼ਿਆਦਾਤਰ ਸਾਡੇ ਮੀਡੀਆ ਦੇ ਵਿੱਚ ਕੰਮ ਕਰਦੇ ਜਿਹੜੇ ਮੁੰਡੇ ਕੁੜੀਆਂ, ਉਹ ਕੜੀ ਕਹਿ ਦਿੰਦੇ ਆ।
ਕੜੀ ਨਿੰਦਾ ਉਹ ਸ਼ਬਦ ਹਿੰਦੀ ਵਾਲਾ ਉਵੇਂ ਹੀ ਚੱਲੀ ਜਾਂਦਾ। ਜੀ ਜੀ, ਸ਼ੁਕਰੀਆ ਮਿੰਟੂ ਜੀ।